ਝੁਰੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਫੇਸ ਤੇ ਕਾਲਾਪਨ ਆ ਗਿਆ ਹੈ, ਫੇਸ ਤੇ ਟੈਨਿੰਗ ਆ ਗਈ ਹੈ, ਫੇਸ ਤੇ ਚਮਕ ਜਿਹੜੀ ਉਹ ਖਤਮ ਹੋ ਗਈ ਹੈ, ਦੁੱਧ ਦੇ ਵਿੱਚ ਸਿਰਫ ਦੋ ਚੀਜ਼ਾਂ mix ਕਰਕੇ ਤੁਸੀਂ ਫੇਸ਼ੀਅਲ ਕਰਨਾ ਹੈ। ਤੁਹਾਡੀ ਸਕਿਨ ਜਿਹੜੀ ਹੈ, ਜਿਹੜੀ ਲੂਜ਼ ਹੋਈ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ, ਬਲੈਕ ਹੋਈ ਹੈ ਗੋਰੀ ਹੋਣੀ ਸ਼ੁਰੂ ਹੋ ਜਾਵੇਗੀ। ਅਗਰ ਤੁਹਾਡੇ ਟੈਨਿੰਗ ਦੀ ਪ੍ਰੋਬਲਮ ਹੋ ਗਈ, ਟੈਨਿੰਗ ਠੀਕ ਹੋ ਜਾਵੇਗੀ। ਅਗਰ ਤੁਹਾਡੇ ਕਿਸੇ ਵੀ ਪ੍ਰਕਾਰ ਦੇ ਦਾਗ ਧੱਬੇ ਹੋਣੇ ਸ਼ੁਰੂ ਹੋ ਗਏ ਨੇ, ਸਾਰੇ ਹੀ ਠੀਕ ਹੋ ਜਾਣਗੇ। ਬਸ ਮਾਤਰ ਕੱਚੇ ਦੁੱਧ ਦੇ ਵਿੱਚ ਸਿਰਫ ਤੁਸੀਂ ਦੋ ਚੀਜ਼ਾਂ mix ਕਰਕੇ ਤੁਸੀਂ ਹਫਤੇ ਦੇ ਵਿੱਚ ਚਾਰ ਪੰਜ ਵਾਰੀ ਇਹ ਵਾਲਾ ਫੇਸ਼ੀਅਲ ਕਰ ਲਿਆ ਕਰੋ। ਹੋ ਸਕੇ ਤਾਂ ਡੇਲੀ ਵੀ ਕਰ ਲਓ, ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੈਗੀ। ਹੋ ਸਕੇ ਤਾਂ ਫੇਸ਼ੀਅਲ ਜ਼ਿਆਦਾ ਮਸਾਜ ਨਹੀਂ ਕਰਨੀ, ਤਾਂ ਮੈਂ ਤੁਹਾਨੂੰ ਅੱਗੇ ਅੱਗੇ ਦੱਸਦੀ ਹਾਂ ਤੁਸੀਂ ਕਿਸ ਤਰੀਕੇ ਨਾਲ ਇਸਤੇਮਾਲ ਕਰਕੇ ਕੱਚੇ ਦੁੱਧ ਨੂੰ ਆਪਣੀ ਸਕਿਨ ਨੂੰ ਬ੍ਰਾਈਟ ਕਰ ਸਕਦੇ ਹੋ, ਠੀਕ ਹੈ। ਤੇ ਮੇਰਾ ਨਾਮ ਹੈਗਾ ਬਿੰਦੂ, ਮੈਂ ਲੁਧਿਆਣਾ ਤੋਂ ਬਿਲੋਂਗ ਕਰਨੀ ਹਾਂ। ਤੁਹਾਡੇ ਲਈ ਸੋਹਣੇ ਸੋਹਣੇ ਟਿਪਸ ਲੈ ਕੇ ਆਉਣੀ ਹਾਂ। ਵੀਡੀਓ ਤੇ ਜਿਹੜੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਚਲੋ ਜੀ, ਆਪਾਂ ਇਸ ਵੀਡੀਓ ਨੂੰ ਕਰਦੇ ਹਾਂ ਸਟਾਰਟ। ਆਪਾਂ ਲੈਣਾ ਜੀ ਕੱਚਾ ਦੁੱਧ। ਕੱਚਾ ਦੁੱਧ ਜਿਹੜਾ ਹੁੰਦਾ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ ਹੈ, ਠੀਕ ਹੈ। ਤੇ ਇਹ ਸਾਡੀ ਸਕਿਨ ਨੂੰ ਇੱਕਦਮ ਬ੍ਰਾਈਟ ਤੇ ਇੱਕਦਮ ਟਾਈਟ ਕਰਨ ਵਿੱਚ ਬਹੁਤ ਕਾਰਗਰ ਹੁੰਦਾ। ਜਦੋਂ ਵੀ ਤੁਸੀਂ ਕਿਤੋਂ ਵੀ ਆਂਦੇ ਜਾਂਦੇ ਹੋ, ਕਿਤੋਂ ਵੀ ਕਿਸੇ ਵਿਆਹ ਫੰਕਸ਼ਨ, ਕਿਸੇ ਵੀ ਕਿਤੋਂ ਵੀ ਜਾਣਾ ਹੁੰਦਾ ਜਾਂ ਉਧਰੋਂ ਆਣਾ ਹੁੰਦਾ ਹੈ, ਠੀਕ ਹੈ, ਇਸ ਤਰੀਕੇ ਨਾਲ ਕੱਚਾ ਦੁੱਧ ਤੁਸੀਂ ਲੈਣਾ। ਕੱਚੇ ਦੁੱਧ ਨੂੰ ਤੁਸੀਂ ਠੰਡਾ ਠੰਡਾ ਲੈਣਾ ਤੇ ਲੈਣਾ ਤੁਸੀਂ ਕੱਚਾ ਦੁੱਧ ਹੈ, ਠੀਕ ਹੈ। ਇਸ ਤਰੀਕੇ ਨਾਲ ਰੂੰ ਦੇ ਨਾਲ ਕਰਕੇ ਡਿਪ। ਪਹਿਲਾਂ ਤਾਂ ਤੁਸੀਂ ਆਪਣੇ ਚਿਹਰੇ ਦੀ ਚੰਗੀ ਤਰ੍ਹਾਂ ਕਲੀਨਿੰਗ ਕਰਨੀ ਹੈ, ਤਾਂ ਜੋ ਜਿੰਨੀ ਵੀ ਡਸਟ ਤੁਹਾਡੇ ਫੇਸ ਤੇ ਫਸੀ ਹੋਵੇਗੀ, ਜਿੰਨੀ ਵੀ ਤੁਸੀਂ ਜਿੱਤੇ ਕਿਤੇ ਗਏ ਹੋਏ ਹੋ ਤੇ ਤੁਹਾਡਾ ਜਿਹੜਾ ਫੇਸ ਇੱਕਦਮ ਟੈਨ ਟੈਨ ਹੋਇਆ ਹੈ, ਡਸਟ ਡਸਟ ਹੋਇਆ, ਪਹਿਲਾਂ ਤੁਸੀਂ ਡਸਟ ਨੂੰ ਰਿਮੂਵ ਕਰਨਾ ਹੈ, ਠੀਕ ਹੈ। ਤੇ ਤੁਸੀਂ ਦੇਖਿਓ ਕਦੀ ਨਾ ਫੇਸ ਨੂੰ ਵਾਸ਼ ਕਰਕੇ ਤੁਸੀਂ ਫੇਸ ਵਾਸ਼ ਦੇ ਨਾਲ ਚਾਹੇ ਸਾਬਣ ਨਾਲ, ਫਿਰ ਦੁੱਧ ਦੇ ਨਾਲ ਤੁਸੀਂ ਇਸ ਤਰੀਕੇ ਨਾਲ ਸਾਫ਼ ਕਰਿਓ ਤੁਹਾਡਾ ਫੇਸ, ਫਿਰ ਦੇਖਿਓ ਕਿੰਨੀ ਗੰਦਗੀ ਜਿਹੜੀ ਅੰਦਰ ਤੱਕ ਡਸਟ ਫਸੀ ਹੁੰਦੀ ਹੈ ਉਹ ਕਿਸ ਤਰੀਕੇ ਨਾਲ ਤੁਹਾਡੇ ਬਾਹਰ ਨਿਕਲੇਗੀ, ਠੀਕ ਹੈ। ਕਿਉਂਕਿ ਦੁੱਧ ਜਿਹੜਾ ਹੁੰਦਾ ਹੈ ਨਾ, ਅੰਦਰਲੀ ਜਿਹੜੀ ਗੰਦਗੀ ਹੁੰਦੀ ਹੈ ਉਹਨਾਂ ਨੂੰ ਸਾਫ਼ ਕਰ ਦਿੰਦਾ ਹੈ, ਸਕਿਨ ਨੂੰ ਬ੍ਰਾਈਟ ਕਰ ਦਿੰਦਾ ਹੈ। ਦੇਖੋ, ਇਸ ਤਰੀਕੇ ਨਾਲ ਪਹਿਲਾਂ ਤੁਸੀਂ ਦੁੱਧ ਦੇ ਨਾਲ ਆਪਣੇ ਚਿਹਰੇ ਨੂੰ ਸਾਫ਼ ਕਰ ਲੈਣਾ ਹੈ। ਬਹੁਤ ਹੀ ਵਧੀਆ ਤੇ ਬਹੁਤ ਹੀ ਪਾਵਰਫੁਲ ਰੈਮਡੀ ਹੈ ਜਿਹੜੀ ਤੁਹਾਡੇ ਨਾਲ ਆਪਾਂ ਇਸਤੇਮਾਲ ਕਰਨ ਲੱਗੇ ਹਾਂ। ਆਹ ਦੇਖੋ, ਆਹ ਦੇਖੋ ਕਿੰਨੀ ਗੰਦੀ ਹੋ ਗਈ ਹੈ ਨਾ ਰੂੰ, ਦੇਖੋ ਬਹੁਤ ਹੀ ਗੰਦੀ ਜਿਹੀ ਹੋ ਗਈ ਹੈ। ਆਹ ਦੇਖੋ, ਫਿਰ ਤੁਸੀਂ ਕੀ ਕਰਨਾ ਹੈ, ਇਸ ਤਰੀਕੇ ਨਾਲ ਹੀ ਦੁੱਧ ਨੂੰ ਲੱਗਿਆ ਹੋਇਆ ਛੱਡ ਦੇਣਾ ਹੈ, ਠੀਕ ਹੈ। ਫੇਸ ਪੈਕ ਦੀ ਤਿਆਰੀ ਕਰਨੀ ਹੈ। ਇਹਦੇ ਵਿੱਚ ਤੁਸੀਂ ਕੀ ਪਾਣਾ ਹੈ? ਤੁਸੀਂ ਲੈਣਾ ਹੈ ਇਹਦੇ ਵਿੱਚ ਚਾਵਲਾਂ ਦਾ ਆਟਾ, ਠੀਕ ਹੈ। ਇਹਦੇ ਵਿੱਚ ਲੈਣਾ ਤੁਸੀਂ ਚਾਵਲ ਦਾ ਆਟਾ। ਚਾਵਲ ਦਾ ਆਟਾ ਸਾਡੀ ਸਕਿਨ ਨੂੰ ਬ੍ਰਾਈਟ ਕਰਦਾ, ਸਾਡੀ ਸਕਿਨ ਦੇ ਦਾਗ ਧੱਬੇ ਠੀਕ ਕਰਦਾ, ਸਾਡੀ ਸਕਿਨ ਨੂੰ ਇੱਕਦਮ ਪੋਲਿਸ਼ ਕਰਕੇ ਕੋਰੀਅਨ ਟਾਈਪ ਸਕਿਨ ਬਣਾ ਦਿੰਦਾ ਹੈ। ਦੂਸਰੀ ਚੀਜ਼ ਤੁਸੀਂ ਇਹਦੇ ਵਿੱਚ ਕੀ ਪਾਣੀ ਹੈ? ਤੁਸੀਂ ਪਾਣੀ ਹੈ ਸਾਬਤ ਮਸਰ ਦੀ ਦਾਲ ਜਿਹੜੀ ਪੀਸ ਕੇ ਰੱਖੀ ਹੋਈ ਹੈ ਤੇ ਥੋੜਾ ਜਿਹਾ ਇਹਦੇ ਵਿੱਚ ਵੇਸਣ ਜਿਹੜਾ ਵਾ mix ਕੀਤਾ ਹੋਇਆ, ਠੀਕ ਹੈ। ਇਹਨਾਂ ਚੀਜ਼ਾਂ ਨੂੰ mix ਕਰਕੇ ਤੇ ਇੱਕ ਚੁਟਕੀ ਸਿਰਫ ਤੁਸੀਂ ਕੀ ਕਰਨਾ, ਇਹਦੇ ਵਿੱਚ ਫਿਟਕਰੀ ਜਿਹੜੀ ਹੈ ਉਹ ਪਾਣੀ ਹੈ। ਫਿਟਕਰੀ ਜਿਹੜੀ ਹੈ ਸਾਡੀ ਸਕਿਨ ਨੂੰ ਟਾਈਟ ਕਰਦੀ ਹੈ, ਸਾਡੀ ਸਕਿਨ ਨੂੰ ਇੱਕਦਮ, ਜੇ ਸਾਡੀ ਸਕਿਨ ਲੂਜ਼ ਹੈ ਇਹਨਾਂ ਨੂੰ ਟਾਈਟ ਕਰਨ ਵਿੱਚ ਬਹੁਤ ਕਾਰਗਰ ਹੈ। ਦਾਗ ਧੱਬੇ ਛਾਈਆਂ ਨੂੰ ਰਿਮੂਵ ਕਰਦੀ ਹੈ। ਜੇ ਫੇਸ ਤੇ ਤੁਹਾਡੇ ਹੇਅਰ ਨੇ ਉਹਨੂੰ ਵੀ ਰਿਮੂਵ ਕਰਦੀ ਹੈ, ਹੇਅਰ ਸਾਫ਼ ਕਰ ਦਿੰਦੀ ਫੇਸ ਵਾਲੇ, ਔਰ ਸਕਿਨ ਨੂੰ ਗੋਰਾ ਚਿੱਟਾ ਕਰਨ ਵਿੱਚ ਬਹੁਤ ਹੀ ਮਦਦਗਾਰ ਹੈ। ਔਰ ਜਿਹੜੀ ਮਸਰ ਦੀ ਦਾਲ ਹੁੰਦੀ ਸਾਡੀ ਸਕਿਨ ਨੂੰ ਸਕਰਬ ਕਰ ਦਿੰਦੀ ਔਰ ਸਾਡੀ ਸਕਿਨ ਨੂੰ ਪੋਲਿਸ਼ ਕਰ ਦਿੰਦੀ ਹੈ। ਚਾਵਲ ਦਾ ਆਟਾ ਜਿਹੜਾ ਤੁਸੀਂ ਜਾਣਦੇ ਹੋਵੋਗੇ, ਕੋਰੀਅਨ ਲੋਕ ਜਿਹੜੇ ਹੁੰਦੇ ਨੇ ਚਾਵਲ ਦਾ ਆਟਾ ਕਿੰਨਾ ਇਸਤੇਮਾਲ ਕਰਦੇ ਨੇ ਆਪਣੇ ਫੇਸ ਲਈ। ਫੇਸ ਨੂੰ ਇੱਕਦਮ ਕਲੀਨ ਕਰ ਦਿੰਦਾ, ਇੱਕਦਮ ਟਾਈਟ ਤੇ ਇੱਕਦਮ ਬ੍ਰਾਈਟ ਕਰ ਦਿੰਦਾ ਸਕਿਨ ਨੂੰ, ਠੀਕ ਹੈ।
ਤੇ ਇਹਦੇ ਵਿੱਚ ਦੁੱਧ ਘੱਟ ਆ, ਆਪਾਂ ਦੁੱਧ ਥੋੜਾ ਜਿਹਾ ਹੋਰ ਪਾ ਲੈਂਦੇ ਆ ਤੇ ਇਹਦਾ ਬਣਾ ਲੈਣਾ ਚੰਗੀ ਤਰ੍ਹਾਂ ਆਪਾਂ ਪੇਸਟ, ਠੀਕ ਹੈ ਜੀ। ਇਹ ਦੇਖੋ, ਆਪਾਂ ਬਣਾ ਲਿਆ ਇਹਦਾ ਇੱਕ ਪੇਸਟ, ਇੱਕ ਬਣਾ ਕਰੀਮ ਜੀ ਬਣਾ ਕੇ ਰੈਡੀ ਕਰ ਲੈਣੀ ਹੈ। ਬਹੁਤ ਵਧੀਆ ਕਰੀਮ ਬਣ ਕੇ ਰੈਡੀ ਹੋ ਗਈ। ਸਿਰਫ ਸਿਰਫ ਦੋ ਚੀਜ਼ਾਂ ਤੇ ਚੁਟਕੀ ਕਿ ਤੁਸੀਂ ਫਿਟਕੜੀ ਪਾਣੀ। ਫਿਟਕੜੀ ਮੈਂ ਨਾ ਭੁੰਨ ਕੇ ਤਵੇ ਤੇ ਉਹਨੂੰ ਪੀਸ ਕੇ ਇਹਦਾ ਪਾਊਡਰ ਬਣਾ ਕੇ ਰੱਖਿਆ ਹੋਇਆ। ਉਸ ਤਰ੍ਹਾਂ ਨਾ ਸ਼ੁੱਧ ਹੋ ਜਾਂਦੀ ਫਿਟਕੜੀ, ਉਹ ਫਿਰ ਜ਼ਿਆਦਾ ਮਤਲਬ ਕਿ ਕਈ ਵਾਰ ਹੁੰਦਾ ਸਾਡੀ ਸਕਿਨ ਤੇ ਫਿਟਕੜੀ ਜਿਹੜੀ ਜਦੋਂ ਆਪਾਂ ਲਗਾਉਂਦੇ ਆ ਨਾ, ਸਾਡੀ ਸਕਿਨ ਇੱਕਦਮ ਸ਼ਰਿੰਕ ਹੋਣੀ ਸ਼ੁਰੂ ਹੋ ਜਾਂਦੀ ਤੇ ਸਾਨੂੰ ਡਰ ਪੈ ਜਾਂਦਾ, ਇਹ ਕੀ ਹੋ ਗਿਆ ਸਾਡੀ ਸਕਿਨ ਨੂੰ, ਸਾਡੀ ਸਕਿਨ ਇਕੱਠੀ ਇਕੱਠੀ ਕਿਉਂ ਹੋਣ ਲੱਗ ਗਈ ਹੈ? ਤੇ ਇਹਦਾ ਮਤਲਬ ਇਹ ਹੁੰਦਾ ਸਾਡੀ ਸਕਿਨ ਟਾਈਟ ਹੋਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਤੁਸੀਂ ਨਹਾਉਣ ਲੱਗਦੇ ਹੋ, ਨਹਾਉਣ ਲੱਗਿਆਂ ਵੀ ਥੋੜੀ ਜਿਹੀ ਫਿਟਕੜੀ ਆਪਣੇ ਪਾਣੀ 'ਚ ਪਾ ਲਿਆ ਕਰੋ। ਜਿਵੇਂ ਵੀ ਪਸੀਨੇ ਦੀ ਸਮੈਲ ਜਿਹਨਾਂ ਕੋਲ ਜ਼ਿਆਦਾ ਆਉਂਦੀ ਹੈ ਨਾ ਗਰਮੀ ਦੇ ਸੀਜ਼ਨ ਵਿੱਚ, ਸਾਰੀ ਪਸੀਨੇ ਦੀ ਸਮੈਲ ਜਿਹੜੀ ਖਤਮ ਹੋ ਜਾਂਦੀ ਹੈ। ਹੁਣ ਬਾਰਿਸ਼ਾਂ ਦਾ ਮੌਸਮ ਹੈ, ਜਿਵੇਂ ਆਪਾਂ ਬਾਰਿਸ਼ਾਂ 'ਚ ਭਿੱਜ ਜਾਂਦੇ ਹਾਂ ਤੇ ਸਾਡੀ ਸਕਿਨ ਮਤਲਬ ਕਿ ਬਾਰਿਸ਼ ਦੇ ਨਾਲ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ, ਉਸ ਤਰੀਕੇ ਉਦੋਂ ਵੀ ਤੁਸੀਂ ਫਿਟਕੜੀ ਪਾਣੀ 'ਚ mix ਕਰਕੇ ਆਪਣੇ ਸਰੀਰ ਤੇ ਪਾਣੀ ਪਾ ਲਿਆ ਕਰੋ। ਤੁਹਾਡੀ ਸਕਿਨ ਜਿਹੜੀ ਇੱਕ ਤਾਂ ਟਾਈਟ ਹੋਣੀ ਸ਼ੁਰੂ ਹੋ ਜਾਏਗੀ, ਇੱਕ ਤੁਹਾਡੇ ਕਾਲਾਪਨ ਠੀਕ ਹੋ ਜਾਵੇਗਾ, ਇੱਕ ਕਈ ਵਾਰ ਹੁੰਦਾ ਸਾਡੇ ਨਾ ਬਲਗਮ ਜੰਮ ਜਾਂਦੀ ਕੱਛਾਂ ਵਿੱਚ, ਹੈ ਨਾ, ਉਹ ਠੀਕ ਹੋਣੀ ਸ਼ੁਰੂ ਹੋ ਜਾਂਦੀ ਹੈ ਔਰ ਸਮੈਲ ਬਿਲਕੁਲ ਵੀ ਨਹੀਂ ਆਉਂਦੀ ਹੈਗੀ, ਠੀਕ ਹੈ। ਤੇ ਲਓ ਜੀ, ਬਣ ਕੇ ਹੋ ਗਿਆ ਰੈਡੀ ਇਹ ਕਰੀਮ, ਆ ਦੇਖੋ, ਠੀਕ ਹੈ। ਦੁੱਧ ਪਹਿਲਾਂ ਹੀ ਲੱਗਾ ਹੋਇਆ ਹੈ, ਲਗਾ ਲੈਣੀ ਆਪਾਂ ਇਸ ਤਰੀਕੇ ਨਾਲ ਫੇਸ ਤੇ। ਦਸ ਮਿੰਟ ਇਹਦੀ ਕਰਨੀ ਆਪਾਂ ਇਹਨੂੰ ਮਸਾਜ। ਇਹ ਫੇਸ਼ੀਅਲ ਇੰਨਾ ਵਧੀਆ ਹੈ, ਸਾਡੀ ਸਕਿਨ ਵਾਸਤੇ ਬਹੁਤ ਹੀ ਕਾਰਗਰ ਹੁੰਦਾ। ਦਸ ਤੋਂ ਪੰਦਰਾਂ ਮਿੰਟ ਚੰਗੀ ਤਰ੍ਹਾਂ ਤੁਸੀਂ ਆਪਣੇ ਚਿਹਰੇ ਦੀ ਇਹਦੇ ਨਾਲ ਮਸਾਜ ਕਰਨੀ ਹੈ। ਸਿਰਫ ਦੋ ਸਟੈਪ ਫੇਸ਼ੀਅਲ ਹੈ। ਪਹਿਲਾਂ ਆਪਾਂ ਦੁੱਧ ਦੇ ਨਾਲ ਚਿਹਰੇ ਨੂੰ ਸਾਫ਼ ਕੀਤਾ, ਦੂਸਰਾ ਆਪਾਂ ਬਸ ਇਸ ਤਰੀਕੇ ਨਾਲ ਇਹ ਕਰੀਮ ਬਣਾ ਕੇ ਰੈਡੀ ਕਰ ਲੈਣੀ ਮਸਾਜ ਵਾਲੀ, ਤੇ ਆਪਾਂ ਇਸ ਤਰੀਕੇ ਨਾਲ ਆਪਾਂ ਲਗਾਣੀ ਆਪਣੇ ਚਿਹਰੇ ਤੇ। ਕੋਈ ਜ਼ਿਆਦਾ ਨਹੀਂ ਪ੍ਰੋਸੈਸ ਹੈਗਾ, ਸਿਰਫ ਦੋ ਸਟੈਪ ਫੇਸ਼ੀਅਲ ਹੈ। ਝੁਰੜੀਆਂ ਛਾਈਆਂ ਤੁਹਾਡੀਆਂ ਗਾਇਬ ਹੋ ਜਾਣੀਆਂ, ਤੁਹਾਨੂੰ ਪਤਾ ਵੀ ਨਹੀਂ ਚੱਲਣਾ। ਤੁਹਾਡੀ ਪੰਜਾਹ ਸਾਲ ਦੀ ਉਮਰ ਵਿੱਚ ਵੀ ਤੁਸੀਂ ਪੱਚੀ ਵਾਲੀ ਸਕਿਨ ਜਿਹੜੀ ਤੁਹਾਡੀ ਲੱਗੇਗੀ, ਅਗਰ ਇਸ ਤਰੀਕੇ ਨਾਲ ਤੁਸੀਂ ਆਪਣੀ ਸਕਿਨ ਦੀ ਕੇਅਰ ਕਰਦੇ ਹੋ, ਠੀਕ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ। ਇਸ ਤਰੀਕੇ ਨਾਲ ਆਪਾਂ ਤੁਹਾਡੇ ਨਾਲ ਸੋਹਣੇ ਸੋਹਣੇ ਜਿਹੜੇ ਫੇਸ ਪੈਕ ਨੇ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ, ਤਾਂ ਜੋ ਮੇਰੀਆਂ ਭੈਣਾਂ ਨੂੰ ਫਾਇਦਾ ਮਿਲੇ ਤੇ ਮੇਰੀਆਂ ਭੈਣਾਂ ਦਾ ਚਿਹਰਾ ਜਿਹੜਾ ਨਾ ਇੱਕਦਮ ਚਮਕਦਾਰ ਤੇ ਗਲੋਇੰਗ ਹੋ ਜਾਵੇ। ਆਹ ਦੇਖੋ, ਦਸ ਮਿੰਟ ਲਾ ਕੇ ਮੈਂ ਚੰਗੀ ਤਰ੍ਹਾਂ ਮਸਾਜ ਕਰਨੀ ਹੈ ਤਾਂ ਜੋ ਸਾਡੀ ਸਕਿਨ ਸਕਰਬ ਵੀ ਹੋ ਜਾਵੇ। ਚਿਹਰੇ ਤੇ ਓਨਾ ਕੁ ਦਬਾਅ ਪਾਉਣਾ ਜਿੰਨਾ ਕੁ ਤੁਹਾਡਾ ਚਿਹਰਾ ਝੱਲ ਸਕੇ, ਠੀਕ ਹੈ। ਹੱਦੋਂ ਜ਼ਿਆਦਾ ਦਬਾਅ ਤੁਸੀਂ ਬਿਲਕੁਲ ਨਹੀਂ ਪਾਉਣਾ ਫਿਰ, ਕਿਉਂਕਿ ਜਿਹੜੀ ਚਿਹਰੇ ਦਾ ਸਕਿਨ ਹੁੰਦੀ ਹੈ ਥੋੜੀ ਸੌਫਟ ਹੁੰਦੀ ਹੈ ਤੇ ਆਪਾਂ ਹੱਦ ਤੋਂ ਜ਼ਿਆਦਾ ਇਹ ਤੇ ਦਬਾਅ ਪਾਵਾਂਗੇ ਨਾ, ਫਿਰ ਸਕਿਨ ਜਿਹੜੀ ਡੈਮੇਜ ਹੋ ਜਾਂਦੀ ਹੈ। ਇਸ ਕਰਕੇ ਜਿੰਨੀ ਕੁ ਤੁਹਾਡੀ ਸਕਿਨ ਸਹਿ ਸਕੇ ਉਨੀ ਕੁ ਮਸਾਜ ਤੁਸੀਂ ਕਰਨੀ ਹੈ। ਬਾਕੀ ਤੁਸੀਂ ਹੱਥਾਂ ਤੇ ਕਰੋ, ਇਹ ਕਈ ਵਾਰ ਆਹ ਚੀਜ਼ਾਂ ਕਾਲੀਆਂ ਹੋ ਜਾਂਦੀਆਂ ਨੇ, ਆਹ ਚੀਜ਼ਾਂ, ਠੀਕ ਹੈ, ਕਾਲੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਹੱਥਾਂ ਤੇ ਵੀ ਕਰ ਸਕਦੇ ਹੋ, ਬਾਹਾਂ ਤੇ ਕਰੋ, ਗਰਦਨ ਤੇ ਕਰੋ, ਜਿੱਦਾਂ ਮਰਜ਼ੀ ਤੁਸੀਂ ਕਰ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਮਸਾਜ ਕਰਕੇ ਫੇਸ ਨੂੰ ਵਾਸ਼ ਕਰਕੇ ਆਉਂਦੇ ਆ।
ਤੁਸੀਂ ਫਟਾਫਟ ਲਾਈਕ ਕਮੈਂਟ ਸੋਹਣਾ ਜਿਹਾ ਕਰ ਦਿਆ ਕਰੋ। ਜਿੱਥੋਂ ਵੀ ਤੁਸੀਂ ਵੀਡੀਓ ਦੇਖਦੇ ਹੋ ਨਾ, ਤੁਸੀਂ ਕਮੈਂਟ ਜ਼ਰੂਰ ਕਰਕੇ ਨਾਮ ਜ਼ਰੂਰ ਲਿਖਿਆ ਕਰੋ, ਤਾਂ ਜੋ ਮੈਨੂੰ ਵੀ ਪਤਾ ਹੋਵੇ ਕਿ ਮੇਰੀਆਂ ਭੈਣਾਂ ਮੇਰੀਆਂ ਕਿੱਥੋਂ ਕਿੱਥੋਂ ਮੈਨੂੰ ਦੇਖ ਰਹੀਆਂ ਨੇ ਔਰ ਮੈਨੂੰ ਪਸੰਦ ਕਰ ਰਹੀਆਂ ਨੇ। ਠੀਕ ਹੈ ਜੀ, ਤੁਹਾਡਾ ਇੱਕ ਇੱਕ ਲਾਈਕ, ਇੱਕ ਇੱਕ ਕਮੈਂਟ ਜਿਹੜਾ ਮੈਨੂੰ ਮੋਟੀਵੇਟ ਕਰਦਾ ਹੈ। ਠੀਕ ਹੈ, ਬਹੁਤ ਹੀ ਖੁਸ਼ੀ ਹੁੰਦੀ ਹੈ। ਲਓ ਜੀ, ਦੇਖੋ ਮਸਾਜ ਕਰ ਲਈਏ। ਹੁਣ ਮੈਂ ਵਾਸ਼ ਕਰਕੇ ਆਉਣੀ, ਥੋੜਾ ਜਿਹਾ ਹੋਰ ਕਰ ਲੈਣੀ ਹੈ ਮਸਾਜ ਉੱਥੇ ਜਾ ਕੇ, ਤੇ ਫੇਸ ਮੈਂ ਵਾਸ਼ ਕਰਕੇ ਆਉਣੀ, ਫਿਰ ਤੁਸੀਂ ਦੇਖਿਓ ਫੇਸ ਦਾ ਅਲੱਗ ਜਿਹਾ ਹੀ ਨਿਖਾਰ ਆਇਆ ਹੋਣਾ ਹੈ। ਤੇ ਹਾਂਜੀ, ਫੇਸ ਫੇਸ਼ੀਅਲ ਕਰਨ ਤੋਂ ਬਾਅਦ ਤੁਸੀਂ ਫੇਸ ਵਾਸ਼ ਕੀਤਾ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਗਲੋ ਆਇਆ, ਫੇਸ ਬਿਲਕੁਲ ਸਾਫ਼ ਹੋ ਚੁੱਕਿਆ, ਸਾਰੀ ਮੈਲ, ਸਾਰੀ ਡਸਟ ਜਿਹੜੀ ਖਤਮ ਹੋ ਚੁੱਕੀ ਹੈ। ਤੇ ਇਸ ਤਰ੍ਹਾਂ ਜਦੋਂ ਵੀ ਤੁਸੀਂ ਕਿਤੇ ਬਾਹਰੋਂ ਆਉਂਦੇ ਹੋ ਜਾਂ ਕਿਤੇ ਜਾਣਾ ਹੁੰਦਾ ਜਾਂ ਘਰੇ ਵੀ ਹੁੰਦੇ ਹੋ, ਆਪਣੇ ਫੇਸ ਦੀ ਕੇਅਰ ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੋ। ਕੱਚੇ ਦੁੱਧ ਦੇ ਵਿੱਚ ਮਾਤਰ ਇਹ ਚੀਜ਼ਾਂ mix ਕਰਕੇ, ਸਿਰਫ ਦੋ ਚੀਜ਼ਾਂ mix ਕਰਨੀਆਂ, ਤੁਹਾਡੇ ਸਾਹਮਣੇ ਸੀਗੀਆਂ, ਔਰ ਥੋੜਾ ਜਿਹਾ ਇੱਕ ਚੁਟਕੀ ਜਿਹੜੀ ਹੈ ਆਪਾਂ ਪਾਈ ਹੈ ਫਿਟਕੜੀ। ਠੀਕ ਹੈ, ਇਹਨਾਂ ਚੀਜ਼ਾਂ ਨੂੰ mix ਕਰਕੇ, ਚਾਵਲ ਦਾ ਆਟਾ ਹੋ ਗਿਆ, ਦਾਲ ਹੋ ਗਈ, ਤੇ ਇਸ ਤਰੀਕੇ ਨਾਲ ਤੁਸੀਂ ਆਪਣੇ ਫੇਸ ਦੀ ਸਫਾਈ ਕਰ ਸਕਦੇ ਹੋ ਤੇ ਤੁਹਾਡਾ ਫੇਸ ਜਿਹੜਾ ਦਿਨ ਬ ਦਿਨ ਟਾਈਟ ਹੋਣਾ ਸ਼ੁਰੂ ਹੋ ਜਾਏਗਾ, ਸਕਿਨ ਇੱਕਦਮ ਗੋਰੀ ਚਿੱਟੀ ਤੇ ਇੱਕਦਮ ਬ੍ਰਾਈਟ ਹੋਣੀ ਸ਼ੁਰੂ ਹੋ ਜਾਵੇਗੀ। ਠੀਕ ਹੈ ਜੀ, ਤੇ ਲਓ ਜੀ, ਫੇਸ ਨੂੰ ਮੈਂ ਕਰ ਲਿਆ ਸਾਫ਼। ਜਦੋਂ ਵੀ ਤੁਸੀਂ ਫੇਸ ਨੂੰ ਇਸ ਤਰੀਕੇ ਨਾਲ ਜਾਂ ਫੇਸ ਪੈਕ ਲਗਾਉਂਦੇ ਹੋ ਜਾਂ ਫੇਸ਼ੀਅਲ ਕਰਦੇ ਹੋ, ਉਸ ਤੋਂ ਬਾਅਦ ਤੁਸੀਂ ਜਦੋਂ ਫੇਸ ਨੂੰ ਸਾਫ਼ ਕਰਦੇ ਹੋ, ਠੀਕ ਹੈ, ਚਾਹੇ ਤੁਸੀਂ ਐਲੋਵੇਰਾ ਜੈਲ ਲਗਾ ਲਓ।